ਹਾਂਜੀ, ਇੱਥੇ ਬਟਾਲਾ ਜਲੰਧਰ ਰੋਡ ਤੇ ਜਿਹੜੀ ਆ ਫਾਈਨਾਂਸ ਕੰਪਨੀ ਹੈਗੀ ਆ, ਇਹਦੇ ਵਿੱਚ ਮਾਰਨਿੰਗ ਕਾਲ ਆਈ ਸਾਨੂੰ, ਕਾਲ ਰਿਸੀਵ ਹੋਈ ਤਾਂ ਅਸੀਂ ਮੌਕੇ ਤੇ ਪਹੁੰਚੇ ਹਾਂ। ਸੋ ਇਹਨਾਂ ਦੇ ਜਿਹੜੇ ਮਾਲਕ ਆ, ਉਹਨਾਂ ਨੇ ਦੱਸਿਆ ਕਿ ਤਕਰੀਬਨ ਰਾਤ ਨੂੰ 2 ਕੁ ਵਜੇ ਜਦੋਂ ਇਹਨਾਂ ਦਾ ਸ਼ਟਰ ਬੰਦ ਸੀ, ਫਾਈਨਾਂਸ ਦੇ ਵਿੱਚ ਕੋਈ ਨਹੀਂ ਸੀ, ਬੰਦ ਕਰਕੇ ਕਲੋਜ਼ ਕਰਕੇ ਗਏ ਸੀ, ਤੇ ਕਿਸੇ ਹਮਲਾਵਰ ਨੇ ਉਹ ਜਿਹੜਾ ਜਾਲੀ ਵਾਲਾ ਸ਼ਟਰ ਹੈਗਾ ਉਹਦੇ ਵਿੱਚੋਂ ਜਿਹੜਾ ਸਮਾਲ ਵੈਪਨ ਦੇ ਨਾਲ ਕੋਈ 30 ਬੋਰੀਆਂ ਦੇ ਨਾਲ ਜਿਹੜਾ ਇਹਨਾਂ ਦੀ ਬੰਦ ਫਾਈਨਾਂਸ ਦੇ ਜਿਹੜਾ ਸ਼ੀਸ਼ਾ ਲੱਗਾ ਹੈ ਫਰੰਟ ਵਾਲਾ, ਉਹਦੇ ਉੱਤੇ ਫਾਇਰਿੰਗ ਕੀਤੀ ਹੈ, ਜਿਹਦੇ ਨਾਲ ਉਹ ਸ਼ੀਸ਼ਾ ਟੁੱਟ ਗਿਆ। ਸੋ ਇੱਥੇ ਮੌਕੇ ਤੇ ਪੁੱਜੇ ਹਾਂ ਹੁਣ ਅਸੀਂ, ਇਹਨਾਂ ਨੂੰ ਵਿਕਟਮ ਨੂੰ ਮਿਲੇ ਹਾਂ। ਸੋ ਇਹਨਾਂ ਨੇ ਦੱਸਿਆ ਕਿ 3-4 ਦਿਨ ਪਹਿਲਾਂ ਇਹਨਾਂ ਨੂੰ ਕਿਸੇ ਨੇ ਡਰਾਇਆ ਧਮਕਾਇਆ, ਧਮਕੀ ਵੀ ਦਿੱਤੀ, ਫੋਨ ਆਇਆ ਸੀ ਇਹਨਾਂ ਨੂੰ, WhatsApp ਕਾਲ ਆਈ ਸੀ। ਸੋ ਅਸੀਂ ਇਹਨਾਂ ਦੇ ਕੋਲ ਹੁਣ ਅਸੀਂ ਇਹਨਾਂ ਦੇ ਬਿਆਨ ਲੈ ਕੇ ਕੇਸ ਰਜਿਸਟਰ ਕਰ ਰਹੇ ਹਾਂ ਤੇ ਜਿਹੜਾ ਉਹ ਨੰਬਰ ਜਿੱਥੋਂ ਉਹਨੂੰ ਵੀ ਅਸੀਂ ਜਿਹੜਾ ਟੈਕਨੀਕਲੀ ਆਪਾਂ ਉਹਨੂੰ ਟਰੇਸ ਕਰ ਰਹੇ ਹਾਂ। ਸੋ ਜਿਹੜਾ ਹਮਲਾਵਰ ਹੈ ਉਹਦੀ ਬਾਹਰ ਜਿਹੜਾ ਉਹ ਸ਼ਟਰ ਦੇ ਵਿੱਚੋਂ ਫਾਇਰ ਕਰਦਾ, ਉਹਦੀ ਜਿਹੜੀ ਆ CCTV ਆ ਉਹ ਵੀ ਰਿਕਾਰਡ ਹੋਈ ਆ। ਅਸੀਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਕੇਸ ਰਜਿਸਟਰ ਕਰਕੇ, ਅੱਛੀ ਲੀਡਸ ਨੇ ਸਾਡੇ ਕੋਲ, ਅਸੀਂ ਇਹਨੂੰ ਜਿਹੜਾ ਵਾ ਹੱਲ ਕਰਾਂਗੇ ਕੇਸ ਨੂੰ। ਇਹ ਸਾਨੂੰ 5 ਜਿਹੜੇ ਆ ਖਾਲੀ ਰੌਂਦ ਮਿਲੇ ਨੇ।
ਮੈਂ ਹਨੀ ਅਗਰਵਾਲ ਹਾਂ ਜੀ। ਮੇਰਾ ਦਫ਼ਤਰ ਹੈਗਾ ਜਲੰਧਰ ਰੋਡ 'ਤੇ ਇੱਥੇ ਪੰਜਾਬ ਫਾਈਨੈਂਸ ਕੰਪਨੀ ਦੇ ਨਾਂ ਦਾ। ਮੈਨੂੰ ਜੀ ਪਿਛਲੇ ਹਫ਼ਤੇ ਤੋਂ ਨਾ ਬੜੀਆਂ ਮਤਲਬ ਕੋਈ ਥਰੈਟਨਿੰਗ ਕਾਲਸ ਆ ਰਹੀਆਂ ਸੀ ਅਤੇ ਮੈਂ ਉਹਦਾ ਕੋਈ ਰਿਸਪੋਂਸ ਨਹੀਂ ਦਿੱਤਾ ਅਤੇ ਮੈਂ ਕਿਹਾ ਚਲੋ ਕੋਈ ਨਹੀਂ, ਕੋਈ ਸ਼ਰਾਰਤ ਹੋਏਗੀ ਕਿਸੇ ਦੀ। ਪਰ ਅੱਜ ਮੈਂ ਸਵੇਰੇ ਜਦੋਂ ਆਫਿਸ ਆਇਆ ਆਪਣੇ, ਜਦੋਂ ਮੇਰੇ ਮੁੰਡਿਆਂ ਨੇ ਦਫ਼ਤਰ ਖੋਲ੍ਹਿਆ ਅਤੇ ਮੈਨੂੰ ਪਤਾ ਲੱਗਾ ਜੀ ਇੱਥੇ ਸਾਡੇ ਮਤਲਬ ਕੋਈ ਫਾਇਰਿੰਗ ਹੋਈ ਆ ਅਤੇ ਪੰਜ ਮਤਲਬ ਖੋਲਸ ਮਤਲਬ ਮਿਲੇ ਨੇ। ਅਤੇ ਅਸੀਂ ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਹਾਂ ਕਿ ਆਹ ਜਿਹੜੇ ਮਤਲਬ ਕੋਈ ਗਲਤ ਅਨਸਰ ਹੈਗੇ ਨੇ, ਜਿਹੜੇ ਆ ਮਤਲਬ ਲੋਕਾਂ ਨੂੰ ਥਰੈਟਨਿੰਗ ਕਾਲਸ ਕਰਕੇ ਅਤੇ ਪੈਸੇ ਦੀ ਡਿਮਾਂਡ ਕਰਦੇ ਨੇ, ਇਹਨਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਏ ਅਤੇ ਸਾਡੇ ਬਟਾਲੇ ਸ਼ਹਿਰ ਦੀ ਅਮਨ ਸ਼ਾਂਤੀ ਜਿਹੜੀ ਆ ਉਹਨੂੰ ਬਰਕਰਾਰ ਕੀਤੀ ਜਾਏ।
ਕਿਸ ਨੰਬਰਾਂ ਤੋਂ ਕਾਲ ਆਈ ਸੀਗੀ ਔਰ
ਫੋਨ ਜਿਹੜੇ ਆ ਨਾ ਜੀ ਮੈਨੂੰ ਕੋਈ UK ਦੇ ਨੰਬਰ ਤੋਂ, ਕੋਈ ਪਾਕਿਸਤਾਨ ਦੇ ਨੰਬਰ ਤੋਂ ਵੀ ਫੋਨ ਆਏ ਨੇ ਅਤੇ ਕੋਈ ਜਰਮਨੀ ਦੇ ਨੰਬਰ ਤੋਂ ਫੋਨ ਆਏ ਨੇ। ਉਹ ਲਗਾਤਾਰ ਮੈਨੂੰ ਕੋਈ 4 ਕੁ ਦਿਨ ਫੋਨ ਆਉਂਦੇ ਰਹੇ ਨੇ, WhatsApp ਮਤਲਬ ਕਾਲਸ ਆਉਂਦੀਆਂ ਰਹੀਆਂ ਅਤੇ
WhatsApp 'ਤੇ? ਕਿਸ ਚੀਜ਼ ਦੀ ਫਿਰੌਤੀ ਕੀਤੀ ਸੀ, ਕਿੰਨੀ ਫਿਰੌਤੀ ਕੀਤੀ ਹੈ?
ਇਹਨਾਂ ਨੇ ਮੇਰੇ ਕੋਲ 50 ਲੱਖ ਦੀ ਫਿਰੌਤੀ ਮਤਲਬ ਮੰਗੀ ਸੀ ਅਤੇ ਮੈਂ ਕਿਹਾ ਮਤਲਬ ਮੈਂ ਕੋਈ ਇਹ ਧਿਆਨ ਨਹੀਂ ਦਿੱਤਾ ਇਸ ਮਤਲਬ ਚੀਜ਼ 'ਤੇ। ਅਤੇ ਇਹ
ਫਾਇਰਿੰਗ ਕਦੋਂ ਹੋਈ ਸੀਗੀ?
ਫਾਇਰਿੰਗ ਜੀ ਆ ਰਾਤ ਨੂੰ ਕੋਈ ਅੱਜ ਹੈਗੀ ਆ 22 ਤਰੀਕ, 21 ਰਾਤ ਨੂੰ ਫਾਇਰਿੰਗ ਹੋਈ ਆ।
ਕੋਈ CCTV ਵਿੱਚ ਆਏ ਕੋਈ ਬੰਦੇ ਜਾਂ ਕਿੱਦਾਂ ਦੇਖਿਆ?
CCTV ਦੇਖ ਰਹੇ ਆ ਜੀ, ਮਤਲਬ ਅੰਦਰ ਬੈਠੇ ਦੇ ਨੇ, ਪ੍ਰਸ਼ਾਸਨ ਦੇ ਬੰਦੇ ਬੈਠੇ ਦੇ ਆ ਅੰਦਰ, ਉਹ ਦੇਖ ਰਹੇ ਆ ਜੀ।
ਤੁਸੀਂ ਦੇਖੀ ਸੀ ਕਿ ਵੈਸੇ CCTV ਤੇ?
ਨਹੀਂ, ਮੈਂ ਹਾਲੇ ਨਹੀਂ ਦੇਖੇ।
ਠੀਕ ਹੈ।
ਹਾਲੇ ਤਾਂ ਉਹ ਪੁਲਿਸ ਵਾਲੇ ਮਤਲਬ ਪਹਿਲਾਂ ਕਹਿੰਦੇ ਅਸੀਂ ਮਤਲਬ ਦੇਖ ਲਈਏ ਉਹ ਦੇਖ ਰਹੇ ਨੇ।
ਕੀ ਲੱਗਦਾ ਕਿ ਜਿਹੜੀ ਸ਼ਰੇਆਮ ਧਮਕੀਆਂ ਆਉਣੀਆਂ ਜਾਂ ਫਿਰ ਕਾਲਸ ਆਉਣੇ ਅਲੱਗ-ਅਲੱਗ ਨੰਬਰਾਂ ਤੋਂ, ਕੀ ਲੱਗਦਾ ਮਤਲਬ ਕਿ ਟਾਰਗੇਟ ਕਿਸ ਚੀਜ਼ ਨੂੰ ਕਰਨਾ?
ਉਹ ਇਹ ਲੱਗਦਾ ਜੀ ਇਹ ਕੋਈ ਮਤਲਬ ਗਲਤ ਮਤਲਬ ਅਨਸਰ ਜਿਹੜੇ ਆ ਨੇ ਜੀ, ਪੰਜਾਬ ਨੂੰ, ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਪਏ ਨੇ। ਆਮ ਜਿਹੜੇ ਲੋਕੀ ਨੇ ਉਹਨਾਂ 'ਚ ਮਤਲਬ ਪੈਨਿਕ ਪਾਉਣ ਦੀ ਕੋਸ਼ਿਸ਼ ਕਰਦੇ ਪਏ ਨੇ। ਅਤੇ ਆਹ ਜਿਹੜੇ ਪੁਲਿਸ ਪ੍ਰਸ਼ਾਸਨ ਜਾਂ ਮਤਲਬ ਹੋਰ ਪ੍ਰਸ਼ਾਸਨ ਜਿਹੜੀ ਮਤਲਬ ਸਾਡੇ MLA ਸਾਹਿਬ ਜਿਹੜੇ ਸ਼ੈਰੀ ਕਲਸੀ ਜੀ ਹੈਗੇ ਨੇ, ਅਤੇ ਉਹਨਾਂ ਨੂੰ ਚਾਹੀਦਾ ਕਿ ਇਹਨਾਂ ਨੂੰ ਨਕੇਲ ਪਾਈ ਜਾਏ ਬੰਦਿਆਂ ਨੂੰ। ਅਤੇ ਹੋਰ ਮੈਂ ਉਹੀ ਮੰਗ ਕਰਨਾ ਜੀ, ਮਤਲਬ ਇਹਨਾਂ ਨੂੰ ਨਕੇਲ ਪਾ ਕੇ ਇਹਨਾਂ ਨੂੰ ਅੰਦਰ ਦਿੱਤਾ ਜਾਏ, ਜਿਹਦੇ ਨਾਲ ਮਤਲਬ ਅਮਨ ਸ਼ਾਂਤੀ ਬਣੀ ਰਹੇ।
ਆਪਣੀ ਸੇਫਟੀ ਵਾਸਤੇ ਪੁਲਿਸ ਪ੍ਰਸ਼ਾਸਨ ਤੋਂ ਕੀ ਕਰਦੇ? ਆਪਣੀ ਸੇਫਟੀ ਵਾਸਤੇ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਸੇਫਟੀ ਇਹੋ ਹੀ ਹੈ ਜੀ, ਅਸੀਂ ਮਤਲਬ ਮੰਗ ਕਰਦੇ ਹਾਂ ਕਿ ਸਾਨੂੰ ਕੋਈ ਮਤਲਬ ਇੱਥੇ ਕੋਈ ਇੱਕ ਤਾਂ ਆਲੇ ਦੁਆਲੇ ਕੋਈ ਮਤਲਬ ਪੱਕੇ ਨਾਕੇ ਲਾਏ ਜਾਣ, ਕੋਈ ਪੈਟਰੋਲਿੰਗ ਪਾਰਟੀਆਂ ਮਤਲਬ ਰਾਤੀ ਮਤਲਬ ਲਾਈਆਂ ਜਾਣ। ਅਤੇ ਬਾਕੀ
ਕੀ ਨੁਕਸਾਨ ਕੀ ਹੋਇਆ ਜਦੋਂ ਫਾਇਰਿੰਗ ਹੋਈ?
ਨੁਕਸਾਨ ਹੈ ਜੀ, ਆਹ ਸਾਡੇ ਜਿਹੜੇ ਦਫ਼ਤਰ ਦੇ ਸ਼ੀਸ਼ੇ ਨੇ ਸਾਰੇ ਤੋੜ ਗਏ ਨੇ, ਟੁੱਟ ਗਏ ਨੇ।
ਇੱਧਰ ਦੇਖਿਓ,
ਇਹ ਦਫ਼ਤਰ ਦੇ ਸਾਡੇ ਸ਼ੀਸ਼ੇ ਟੁੱਟ ਗਏ ਨੇ ਸਾਰੇ ਹੀ।
ਇੱਧਰ ਦੇਖਿਓ ਮੇਰਾ ਵੀ। ਹਾਂਜੀ।
ਅਤੇ ਉਹ ਰਾਤੀ ਗੇਟ ਬੰਦ ਸੀ, ਕੋਈ ਸਾਡਾ ਕੋਈ ਮਤਲਬ ਮਾਲੀ ਨੁਕਸਾਨ ਤਾਂ ਨਹੀਂ, ਜਾਨੀ ਨੁਕਸਾਨ ਤਾਂ ਨਹੀਂ ਹੋਇਆ। ਬਾਕੀ ਸਾਡੇ ਦਫ਼ਤਰ ਦੇ ਜਿਹੜੇ ਸ਼ੀਸ਼ੇ ਨੇ ਉਹ ਟੁੱਟ ਗਏ ਨੇ ਸਾਰੇ।